ਹਾਂਜੀ ਫਰੈਂਡ, ਤੇ ਮੈਂ ਇੱਧਰ ਜਗ੍ਹਾ ਦੇਖਣ ਆਈ ਹਾਂ, ਜਗ੍ਹਾ ਦਾ ਕੀ ਰੇਟ ਆ, ਅੱਜ ਤੁਹਾਨੂੰ ਵੀ ਦਿਖਾਉਣੀ ਆ। ਤੇ ਤਾਂ ਕੁੱਤੇ ਹੀ ਬਾਹਲੇ ਫਿਰਦੇ, ਹੋਰ ਨਾ ਕੋਈ ਲੱਤ ਫੜ ਲੇ। ਤੇ ਪੁੱਛਿਆ ਕਿ ਇੱਥੇ ਕੋਈ ਹੈ ਤਾਂ ਹੈ ਨਹੀਂ ਜਗ੍ਹਾ ਦੱਸਣ ਵਾਲਾ। ਜਗ੍ਹਾ ਤਾਂ ਵੈਸੇ ਸੋਹਣੀ ਆ।
ਬਸ ਬਾਹਲਾ ਦੂਰ ਨਾ ਜਾ।
ਆ ਜਾਓ, ਆ ਜਾਓ ਭੱਜ ਕੇ।
ਲਓ ਜੀ, ਕਿਰਨਾਂ ਬਠਿੰਡਾ ਦੇ ਫੈਨ ਟੱਕਰ ਗਏ।
ਹਾਂਜੀ ਫਰੈਂਡ, ਤੇ ਇੱਥੇ ਆਪਾਂ ਨੂੰ ਆਪਣੇ ਟੱਕਰ ਗਏ ਫੈਨਸ, ਤੇ ਹੁਣ ਉਹ ਆ ਰਹੇ ਆ ਮਿਲਣ ਵਾਸਤੇ। ਚੁੰਨੀ ਚੱਕਣ ਗਈ ਆ ਉਹ ਕੁਦਰਤੀ, ਮੈਂ ਤਾਂ ਇੱਧਰ ਜਗ੍ਹਾ ਦੇਖਣ ਆਈ ਸੀਗੀ ਤੇ ਉਹ ਆਈ ਜਾਂਦੀ ਆ, ਮੈਨੂੰ ਐ ਬਾਏ ਕਰਤਾ ਉਹਨਾਂ ਨੇ। ਤੇ ਬਾਕੀ ਇਹ ਜਗ੍ਹਾ ਦਿਖਾ ਦੇ ਬਈ ਸਾਰੀ। ਇੱਧਰ ਦੇਖਦੇ ਆ ਫਰੈਂਡ ਆਪਾਂ ਜਗ੍ਹਾ ਕਿਸੇ ਨੂੰ ਦਵਾਉਣੀ ਆ, ਆਪਾਂ ਨਹੀਂ ਲੈਣੀ, ਮੈਂ ਤਾਂ ਕਿਸੇ ਵਾਸਤੇ ਦੇਖਣ ਆਈ ਆ ਵੀ ਇੱਧਰ ਮੈਂ ਹੈ ਹੀ ਨਹੀਂ ਕੋਈ, ਇੱਥੇ ਕੋਈ ਬੰਦਾ ਨਹੀਂ, ਬੁੜੀ ਨਹੀਂ। ਪਰ ਪੁੱਛ ਕੇ ਕਿਹਨੂੰ, ਬੰਦੇ ਦੂਰ ਲੱਗੇ ਪਏ ਆ, ਕਲੋਨੀ ਬਹੁਤ ਵੱਡੀ ਆ ਇਹ।
ਬੰਦੇ ਦੂਰ ਦੂਰ ਆ, ਹੋ ਲੱਗੇ ਪਏ ਆ। ਆ ਆ ਗਿਆ ਬੰਦਾ ਇੱਕ, ਆ ਗਿਆ ਤੇਰੇ ਅੱਗੇ।
ਉਹ ਬਸ ਚਲੋ ਉੱਥੇ ਕੁਰਸੀਆਂ ਡਾਹੀਆਂ ਪਈਆਂ, ਇੱਥੇ ਬਹਿੰਦੀ ਆ।
ਆ ਆ ਰੇਟ ਦੱਸੋ ਜੀ ਜਗ੍ਹਾ।
ਜਾ ਵੇ ਤੂੰ ਝੱਡਾ ਕਰ। ਉਹ ਉਹ ਇਹਨਾਂ ਨੂੰ ਕੀ ਕਹਿਣਾ, ਆਪਾਂ ਪਲਾਟ ਵੇਖਣਾ ਨਾ, ਮੈਂ ਕਿਸੇ ਵਾਸਤੇ ਦੇਖਣ ਆਈ ਆ। ਤੇ ਫਰੈਂਡ ਦੇਖੋ ਮਾੜਾ ਜਿਹਾ ਦੱਸਿਓ, ਪੰਜਾਬੀ ਸੂਟ 'ਚ ਮੈਂ ਕਿੱਡੀ ਕੁ ਸੋਹਣੀ ਲੱਗਦੀ ਆ। ਤੇ ਜੁੱਤੀ ਘੈਂਟ ਤੇ ਝਾਂਜਰਾਂ, ਤੇ ਦੱਸਿਓ ਜਰੂਰ ਕਮੈਂਟਾਂ 'ਚ ਫਰੈਂਡ। ਹਾਏ ਜੀ, ਇਹਨੂੰ ਬਾਹਰ ਕਾਹਤੋਂ ਲਿਆਈ ਵਿਚਾਰੇ ਨੂੰ? ਨਹੀਂ ਤਾਂ ਹਾਂਜੀ ਵਧੀਆ ਜੀ ਵਧੀਆ।
ਹੋਰ ਠੀਕ ਆ?
ਤੇ ਦੇਖੋ ਫਰੈਂਡ, ਇਹ ਆਪਣੇ ਫੈਨਸ, ਤੇ ਮੈਂ ਤਾਂ ਇੱਧਰ ਪਲਾਟ ਦੇਖਣ ਆਈ ਸੀਗੀ ਤੇ ਇਹਨਾਂ ਨੇ ਮੈਨੂੰ ਕਾਕਾ ਦਿਖਾਤਾ ਨਿੱਕਾ ਜਿਹਾ।
ਮੇਰੇ ਨਾਲ ਲਿਆਈ ਵਿੱਚ ਵੀਰ ਕੋ ਚੰਗਾ।
ਨਹੀਂ ਉਹ ਤਾਂ ਬਲੌਗ ਆ। ਹਮ, ਕਿੰਨੇ ਚਿਰ ਦੀ ਉਹ ਕੁੜੀ ਆ ਕਿ ਮੁੰਡਾ? ਮੁੰਡਾ।
ਆ ਦੇਖੋ ਜੀ, ਉਹ ਦੇਖੋ ਮੇਰੀ ਮਾਂ ਦੇਖੋ ਜੀ, ਹੁਣ ਚਾਹ ਦੇ ਨਾਲ ਉਹ ਪਕੌੜੀਆਂ ਖਾਈ ਜਾਂਦੀ ਹੈ। ਦੇਖੋ
ਉਹਨਾਂ ਲਿਆ ਕੇ ਖਾਣ ਵਾਲਿਆਂ ਨੂੰ ਕੀ ਪਤਾ ਹੈਗਾ।
ਦੇਖੋ,
ਹੈਲੋ ਫਰੈਂਡ, ਆਹ ਦੇਖੋ ਜੀ, ਇੰਨੀ ਇੱਜ਼ਤ ਕਰਦੇ ਆ ਲੋਕ ਆਪਣੀ।
ਪਾਪੜੀ ਵਾਲਾ ਭੁਜੀਆ ਖਾ ਲਓ।
ਦੇਖ ਭੁਜਗਾ ਇੱਧਰ ਵੱਡੇ ਵੱਡੇ ਕੱਪ ਚਾਹ ਦੇ, ਕੱਲੀ ਨੇ ਪੀਣੇ ਆ ਇਹ ਤਿੰਨੇ ਚਾਰੇ।
ਹਾਂ,
ਮੈਂ ਕੋਲੋਂ ਦਿਖਾਉਣਾ ਭੁਜੀਆ ਵੇ।
ਸਹੀ ਗੱਲ ਹੈ ਜੀ।
ਹਾਂਜੀ ਫਰੈਂਡ, ਆ ਦੇਖੋ Kiran bathinda।
ਦੇਖੋ ਹੁਣ ਹੁਣ ਹੀ ਸਾਰੀ ਨਾ ਜਿਹੜੇ ਤਿੰਨ ਕੱਪ ਚਾਹ ਦੇ ਆ, ਇਹ ਸਾਰੇ ਇਹਨੇ ਪੀਣੇ ਆ।
ਫਿਨਿਸ਼ ਕਰਨੇ ਆ ਫਿਨਿਸ਼। ਆ ਜਾਓ ਤੁਸੀਂ ਵੀ ਖਾਣੀ ਪੀਣੀ ਆ ਤਾਂ ਚਾਹ। ਬਾਕੀ ਇੱਧਰ ਲੋਕੇਸ਼ਨ ਦਿਖਾ ਦੇ ਕਿੱਧਰੋਂ ਆਈ ਆ ਮੈਂ।
ਆਹ ਰੋਡ ਤੁਸੀਂ ਦੱਸੋ ਜੀ ਕਿਹੜਾ ਰੋਡ ਹੈ ਇਹ,
ਕਮੈਂਟਾਂ 'ਚ ਰੋਡ ਦੱਸੋ ਕਿਹੜਾ ਇਹ।
ਤੇ ਆਹ ਪਲਾਟ ਪਲਾਟ ਦੱਸੋ ਕਿਹੜਾ ਹੈ ਜੀ ਇਹ?
ਮਲੋਟ ਆਈ ਹੋਈ ਆ ਜੀ ਮੈਂ, ਮਲੋਟ।
ਮਲੋਟ ਆਈ ਹੋਈ ਹੈ। ਹੈ ਬਠਿੰਡੇ 'ਚ ਖੜੇ ਹਾਂ ਅਸੀਂ, ਮਲੋਟ ਆਈ ਹੋਈ ਹੈ।
ਨਹੀਂ ਨਹੀਂ, ਮਲੋਟ ਆਈ ਆ ਫਰੈਂਡ। ਜੇ ਕੋਈ ਮਲੋਟ ਦਾ ਮੇਰਾ ਕੋਈ ਹੈਗਾ ਫੈਨਸ ਮੈਨੂੰ ਮਿਲਣਾ ਚਾਹੁੰਦਾ ਤਾਂ ਆ ਸਕਦਾ ਹੈਗਾ।
ਹਾਂ, ਆ ਸਕਦਾ ਤੁਸੀਂ ਬਸ ਲੋਕੇਸ਼ਨ ਆਪ ਹੀ।
ਮਲੋਟ ਆਈ ਆ ਮੈਂ, ਇਹਦੇ ਕੋਲੇ ਸਟੇਸ਼ਨ ਕੋਲੇ ਬੈਠੀ ਆ।
ਇਹ ਸਟੇਸ਼ਨ ਦਿਖਾਇਓ ਜੀ ਕਿੱਥੇ ਆ।
ਉਹ ਵੇ ਪਰਾਂ ਰਹਿ
ਇੱਧਰ ਤਾਂ ਸਿਰਫ ਗੱਡੀਆਂ ਖੜੀਆਂ ਹੈਗੀਆਂ।
ਸਰਵਿਸ ਸਟੇਸ਼ਨ
ਦੱਸੋ ਸਰਵਿਸ ਸਟੇਸ਼ਨ ਵੀ ਹੈ ਨਹੀਂ।
ਦਿਖਾ ਦੇ, ਗੱਡੀਆਂ ਦਿਖਾ ਦੇ ਵੀ ਇਹ Kiran bathinda ਦੀਆਂ ਗੱਡੀਆਂ।
ਨੰਬਰ ਹੀ ਬਣਾਉਣੇ ਆ ਨਾ ਵੀ। ਹਾਂਜੀ ਫਰੈਂਡ, ਤੇ ਆਪਾਂ ਹੁਣ ਚੱਲੇ ਆ ਘਰ, ਠੀਕ ਹੈ ਜੀ ਆਪਦੇ। ਚੱਲਿਆ ਮੋਟਰਸਾਈਕਲ
ਆਹ ਨਹੀਂ ਕੱਢਾਂਗੇ ਨਾ।
ਕਿੱਧਰ ਦੀ?
ਆਹ ਇਹ ਚਿੱਕੜ ਜਾ ਯਾਰ ਬਾਹਰ।
ਚਲੋ ਠੀਕ ਆ ਫਰੈਂਡ, ਚੱਲਦੇ ਆ ਆਪਾਂ, ਠੀਕ ਆ। ਪਲਾਟ ਦੇਖਣ ਆਈ ਸੀ, ਕਿਸੇ ਨੂੰ ਦਵਾਉਣਾ ਸੀ ਪਲਾਟ, ਤੇ ਭਾਈ ਨਹੀਂ ਟੱਕਰਿਆ ਆਪਾਂ ਨੂੰ ਪਲਾਟ ਵਾਲਾ,
ਇੱਧਰ ਵੀ ਦਿਖਾਇਆ, ਚਾਹ ਪੀ ਲਈ ਅਸੀਂ ਖਾਲੇ ਉਧਰ ਆ ਕੇ।
ਤੇ ਕਿਸੇ ਨੂੰ ਦਵਾਉਣਾ ਸੀਗਾ ਇੱਧਰ। ਤੇ ਚਾਹ ਪੀ ਲਈ, ਉਹ ਦੇਖੋ ਭਾਂਡੇ ਚੱਕੀ ਜਾ ਰਹੇ ਆ। ਤੇ ਚਾਹ ਪੀ ਲਈ ਆਪਾਂ, ਤੇ ਹੁਣ ਆਪਾਂ ਚੱਲੇ ਆਂ ਆਪਦੇ ਘਰੇ ਜੀ। ਤੇ ਮਜ਼ਾਕ ਕਰੀ ਜਾਂਦੇ ਜੀ, ਵੈਸੇ ਹੀ ਆਏ ਸੀਗੇ ਇੱਧਰ, ਜਾਣ ਪਛਾਣ ਆਪਣੀ ਇਹਨਾਂ ਨਾਲ, ਤੇ ਬਾਜ਼ਾਰੋਂ ਆਏ ਸੀਗੇ। ਮੈਂ ਕਿਹਾ ਚੱਲ ਹਨਾ ਜਾਂਦੇ ਜਾਂਦੇ ਮਿਲ ਜਾਂਦੇ ਆ, ਵਿਚਾਰੇ ਬਾਹਰ 'ਚ ਬੈਠੇ ਆ, ਤੇ ਜਾਣ ਪਛਾਣ ਇਹਨਾਂ ਨਾਲ, ਤਾਂ ਕਰਕੇ ਮੈਂ ਆਈ ਸੀਗੀ। ਬਾਕੀ ਇੱਧਰ ਲੋਕੇਸ਼ਨ ਵਧੀਆ ਲੱਗੀ ਆਪਾਂ ਨੂੰ। ਖੇਤ ਜੇ ਮੈਨੂੰ ਬੜੇ ਪਸੰਦ ਹੈਗੇ, ਹਰਿਆਲੀ ਹਨਾ ਚਾਰ ਚੁਫੇਰੇ, ਤੇ ਤਾਂ ਕਰਕੇ। ਤੇ ਫਰੈਂਡ ਆਪਾਂ ਜੁੱਤੀ ਜਾਤੀ ਪਾ ਕੇ ਗਏ ਸੀ ਬਾਜ਼ਾਰ, ਪੰਜਾਬੀ ਸੂਟ ਪਾਇਆ ਸੀ ਮੇਰੇ। ਤੇ ਇਹਨਾਂ ਨਾਲ ਆਪਣੀ ਜਾਣ ਪਛਾਣ ਆ ਵਿਚਾਰਿਆਂ ਨਾਲ, ਤੇ ਆਪਾਂ ਨੂੰ ਵਧੀਆ ਪਿਆਰ ਕਰਦੇ ਆ, ਮੋਹ ਕਰਦੇ ਆ ਵਿਚਾਰੇ ਇਹ। ਉਹ ਖੜਾ ਸਾਡਾ ਤੋਰੀ ਮੂੰਹਾਂ। ਤੇ ਬਾਹਰ ਜਾਂਦੇ ਹਾਂ ਅਸੀਂ ਘਰ, ਦਿਖਾਉਂਦੇ ਆ ਫਿਰ ਤੁਹਾਨੂੰ ਘਰ ਪਹੁੰਚ ਕੇ ਹਨਾ। ਜੀ ਫਰੈਂਡ, ਮੈਂ ਘਰੇ ਆ ਗਈ ਜੀ। ਦੇਖੋ ਘਰੇ ਆ ਕੇ ਬਾਹਰ ਖੋਲ ਲਿਆ, ਤੇ ਹੁਣੀ ਮੈਂ ਘਰੇ ਆਈ ਆ। ਦੇਖੋ ਸਾਡਾ ਆਪਦਾ ਘਰ। ਤੇ ਗੁੱਲ ਬਾਹਰ ਖੋਲ ਦੇ ਨੂੰ, ਜਿੰਮੀ ਨੂੰ ਬਾਹਰ ਜਾਇਆ ਹੁੰਦਾ ਦਸ ਮਿੰਟ। ਆਪਾਂ ਆ ਗਏ ਘਰੇ ਆ ਜੀ, ਤੇ ਪਰਸ ਮੇਰਾ ਖਾਲੀ ਆ, ਕੁਝ ਨਹੀਂ ਹੈਗਾ ਪਰਸ 'ਚ। ਤੇ ਦੇਖੋ ਆਪਣਾ ਘਰ। ਲਾਈਟਾਂ ਜਗਾ ਦੇ ਕੁੜੀਏ। ਵੜ ਗਈ ਆਪਦੇ ਕਿਚਨ 'ਚ। ਅੰਬ ਲਿਆਈ ਸੀ, ਗੱਬੂ ਗੋਸ਼ੇ, ਅੰਬ ਧੋਨੇ ਆ ਇਹਨੂੰ ਵਾਸ਼ ਬੇਸਿਨ 'ਚ। ਖੁੱਲੇ ਪਾਣੀ 'ਚ ਧੋਵਾਂਗੇ ਫਰੈਂਡ ਫਰੂਟ ਆਪਾਂ। ਲੈ ਕੁੜੀ, ਆਹ ਡਸਟਬਿਨ ਕਿੱਥੇ ਆ? ਆ ਵੀ ਲਾਇਆ ਡਸਟਬਿਨ 'ਚ ਡੋਲੇ ਹੀ ਪੁੱਤ।
ਠੀਕ ਆ।
ਸਾਰਾ। ਤੇ ਕੱਪੜੇ ਚੇਂਜ ਕਰ ਲਗੇ, ਫਿਰ ਡਿਊਟੀ ਘਰ ਦੀ ਨਿਭਾਵਾਂਗੇ, ਖਾਣਾ ਦਾਣਾ ਬਣਾਵਾਂਗੇ। ਫਰੈਂਡ, ਸੋਚਦੇ ਆ ਫਿਰ ਕੀ ਬਣਾਈਏ, ਪਹਿਲਾਂ ਕੱਪੜੇ ਚੇਂਜ ਕਰ ਲਈਏ। ਦੇਖੋ, ਚਲੋ ਠੀਕ ਹੈ ਫਰੈਂਡ, ਬਾਏ ਬਾਏ।